ਸੱਚੀ ਗੱਲ ਜੀ ਅਸੀਂ ਅਕਸਰ ਹੀ ਕਿਸੇ ਲੰਬੇ ਸਫ਼ਰ ਤੋਂ ਆਕੇ ਥੱਕੇ ਘਰ ਆਈਏ ਜਾਂ ਕਿਸੇ ਦੂਜੇ ਮੁਲਕ ਚੋਂ ਅਸੀਂ ਘਰ ਆਈਏ ਤਾਂ ਅਕਸਰ ਹੀ ਅਸੀਂ ਇੱਕ ਅਖਾਣ ਵਰਤਦੇ ਆਂ ਜਾਂ ਤੁਸੀਂ ਆਪਣੇ ਘਰਦਿਆਂ ਤੇ ਜਾਂ ਬਜ਼ੁਰਗਾਂ ਦੇ ਮੂੰਹ ਦੇ ਵਿੱਚੋਂ ਸੁਣਦੇ ਹੋਵੋਗੇ ਜੋ ਸੁਖ ਛੱਜੂ ਦੇ ਚਵਾਰੇ ਉਹ ਬਲਖਨਾ ਬੁਖਾਰਾ ਕਦੇ ਸੋਚਿਆ ਇਹ ਛੱਜੂ ਦਾ ਚਵਾਰਾ ਕੀ ਐ ਕਿੱਥੇ ਐ ਜਾਂ ਬਲਖਤ ਬੁਖਾਰਾ ਕਿੱਥੇ ਐ ਨਹੀਂ ਪਤਾ ਚਲੋ ਦੱਸਦਾ ਛੱਜੇ ਦਾ ਚਵਾਰਾ ਅੱਜ ਵੀ ਮੌਜੂਦ ਐ ਜੀ ਹਾਂ ਕਿੱਥੇ ਮੌਜੂਦ ਐ ਇਹਦੀ ਜਾਣਕਾਰੀ ਦੇਣਾ ਤਾਂ ਛੱਜੂ ਦਾ ਚੁਬਾਰਾ ਲਾਹੌਰ ਦੇ ਪੁਰਾਣੇ ਅਨਾਰਕਲੀ ਇਲਾਕੇ ਦੇ ਵਿੱਚ ਅੱਜ ਵੀ ਮੌਜੂਦ ਹੈ ਇਸ ਬਿਹਤਰੀਨ ਇਮਾਰਤਾ ਨਿਰਮਾਣ ਕਰਾਉਣ ਵਾਲੇ ਜਨਾਬ ਛੱਜੂ ਪਾਟਿਆ ਮੁਗਲ ਬਾਦਸ਼ਾਹ ਜahangir ਦੇ ਸਮੇਂ ਲਾਹੌਰ ਦੇ ਸੋਨੇ ਦੇ ਬਹੁਤ ਵੱਡੇ ਵਪਾਰੀ ਸੀ 1640 ਦੇ ਵਿੱਚ ਛੱਜੂ ਰਾਮ ਦੇ ਮਰਨ ਉਪਰੰਤ ਇਸ ਥਾਂ ਤੇ ਉਹਨਾਂ ਦੀ ਯਾਦਗਾਰ ਬਣਾਈ ਗਈ ਪੰਗੀ ਮਿਸਲਦਾਰ ਲਾਹੌਰ ਤੇ ਕਬਜ਼ਾ ਹੋ ਗਿਆ ਬਾਅਦ ਵਿੱਚ ਇਸ ਵਿਸ਼ਾਲ ਡੇਰੇ ਨੂੰ ਮੰਦਿਰ ਤੇ ਧਰਮਸ਼ਾਲਾ ਦੇ ਵਿੱਚ ਤਬਦੀਲ ਕਰਕੇ ਇਸ ਦਾ ਨਾਮ ਹੀ ਛੱਜੂ ਦਾ ਚੁਬਾਰਾ ਰੱਖ ਦਿੱਤਾ ਗਿਆ ਸੋ ਤੁਹਾਨੂੰ ਇਹ ਵੀ ਦੱਸ ਦਈਏ ਕਿ ਇਸ ਡੇਰੇ ਨੂੰ 4 ਚੰਨ ਉਦੋਂ ਲੱਗੇ ਜਦੋਂ ਮਹਾਰਾਜਾ ਰਣਜੀਤ ਸਿੰਘ ਨੇ ਸੋਹਣੇ ਬਾਗ ਬਗੀਚੇ ਤਲਾਬ ਤੇ ਸੋਹਣੇ ਕਮਰਿਆਂ ਨਾਲ ਇਸ ਨੂੰ ਖੂਬ ਸ਼ਿੰਗਾਰਿਆ ਜਿਸ ਕਰਕੇ ਇਹ ਇਮਾਰਤ ਆਪਣੇ ਸਮੇਂ ਦੇ ਵਿੱਚ ਲਾਹੌਰ ਦੀ ਸ਼ਾਨ ਬਣ ਗਈ ਸੋ ਇਹ ਛੱਜੂ ਦਾ ਚਬਾਰਾ ਉਸੇ ਕਰਕੇ ਮੌਜੂਦ ਹੈ ਅੱਜ ਵੀ ਉੱਥੇ ਇਹ ਛੱਜੂ ਦਾ ਚਬਾਰਾ ਹੈ ਪਰ ਵਕਤ ਦੇ ਨਾਲ-ਨਾਲ ਇਸ ਦੀ ਸਾਂਭਾਲ ਨਹੀਂ ਹੋ ਰਹੀ ਤੇ ਇਹ ਦੀ ਜਿਹੜੀ ਹੋਂਦ ਹੈ ਉਹ ਦਿਨ-ਦਿਨ ਖਤਮ ਹੁੰਦੀ ਜਾ ਰਹੀ ਹੈ ਹੁਣ ਬਲਖ ਤੇ ਬੁਖਾਰਾ ਕੀ ਹੈ ਫਟਾਫਟ ਤੁਹਾਨੂੰ ਉਹ ਵੀ ਦੱਸ ਦਿੰਨਾ ਫਿਰ ਇਸ ਅਖਾਂਡ ਦਾ ਮਤਲਬ ਕੀ ਬਣਿਆ ਸੀਗਾ ਜਾਂ ਕਿੱਥੋਂ ਸ਼ੁਰੂ ਹੋਈ ਸੀ ਉਹ ਵੀ ਦੱਸਦੇ ਹਾਂ ਬਲਖ ਅਫਗਾਨਿਸਤਾਨ ਦਾ ਇੱਕ ਪੁਰਾਣਾ ਸ਼ਹਿਰ ਹੈ ਜੋ 3000 ਸਾਲ ਪੁਰਾਣਾ ਹੈ ਇਹ ਉਜ਼ਬੇਕਿਸਤਾਨ ਦੇ ਬਾਰਡਰ ਦੇ ਨਾਲ ਲੱਗਦਾ ਤੇ ਮਜ਼ਾਰੀ ਸ਼ਰੀਫ ਤੋਂ 20 ਕਿਲੋਮੀਟਰ ਦੂਰ ਹੈ ਕਿਸੇ ਸਮੇ ਇਹ ਬੁੱਧ ਅਤੇ ਪਾਰਸੀ ਧਰਮ ਦਾ ਇੱਕ ਉੱਗਾ ਕੇਂਦਰ ਸੀ ਅ ਔਰ ਇਹ ਸ਼ਹਿਰ ਕਿਸੇ ਸਮੇ ਬਹੁਤ ਅਮੀਰ ਸੀ ਤੇ ਸ਼ਾਨਦਾਰ ਸਮਾਰਕਾਂ ਨਾਲ ਲੱਭਰੇ ਸੀ ਪਰ ਸਦੀਆਂ ਦੀ ਲੁੱਟਮਾਰ ਤੇ ਅਫਗਾਨਿਸਤਾਨ ਦੀ ਘਰੇਲੂ ਜੰਗ ਨੇ ਇਸ ਨੂੰ ਬਰਬਾਦ ਕਰਕੇ ਰੱਖ ਦਿੱਤਾ ਇਸ ਕਰਕੇ ਬਲਖ ਹੈ ਜਿਹੜਾ ਇਹ ਬਹੁਤ ਮਸ਼ਹੂਰ ਸੀ ਆਪਣੇ ਜ਼ਮਾਨੇ ਦੇ ਵਿੱਚ ਹੁਣ ਗੱਲ ਕਰਦੇ ਹਾਂ ਬੁਖਾਰੇ ਦੀ ਬੁਖਾਰਾ ਉਜ਼ਬੇਕਿਸਤਾਨ ਦਾ ਇੱਕ ਆਲੀਸ਼ਾਨ ਸ਼ਹਿਰ ਹੈ ਜੋ 2500 ਸਾਲ ਪੁਰਾਣਾ ਹੈ ਇਸ ਦੇ 140 ਸ਼ਾਨਦਾਰ ਪ੍ਰਾਚੀਨ ਸਮਾਰਕਾਂ ਕਰਨੇ ਇਸ ਨੂੰ ਅਜਾਇਬ ਘਰ ਸ਼ਹਿਰ ਵੀ ਕਿਹਾ ਜਾਂਦਾ ਹੈ ਇਹ ਦੇਸ਼ ਦਾ ਪੰਜਵਾਂ ਸਭ ਤੋਂ ਵੱਡਾ ਸ਼ਹਿਰ ਹੈ ਤੇ ਇਸ ਦੀ ਆਬਾਦੀ ਲਗਭਗ 2.5 ਲੱਖ ਦੇ ਕਰੀਬ ਹੈ ਯੂਨੈਸਕੋ ਨੇ ਇਸ ਨੂੰ ਵਰਲਡ ਹੈਰੀਟੇਜ ਸਾਈਟ ਕੋਸ਼ਿਸ਼ ਕੀਤਾ ਪਿਆ ਕਿਉਂਕਿ ਉੱਥੇ ਬਿਹਤਰੀਨ ਕਲਾਕਾਰੀ ਦੇ ਸੂਮੇ ਨੇ ਜੜੇ ਅੱਜ ਵੀ ਮੌਜੂਦ ਹਨ ਇਸ ਦੇ ਵਿੱਚ ਅਨੇਕਾਂ ਅਜਿਹੇ ਸ਼ਾਨਦਾਰ ਸਮਾਰਕ ਨੇ ਜਿਸ ਨੂੰ ਵੇਖ ਕੇ ਅੱਜ ਵੀ ਬੰਦਾ ਤੰਗ ਰਹ ਜਾਂਦਾ ਸੋ ਇਸ ਕਰਕੇ ਉਸ ਵਕਤ ਬਲਖ ਤੇ ਬੁਖਾਰੇ ਇੰਨੇ ਜਿਆਦਾ ਪ੍ਰਚਲਿਤ ਸੀਗੇ ਕਿ ਲੋਕੀ ਦੂਰ ਦੂਰ ਤੋਂ ਦੇਖਣ ਜਾਂਦੇ ਸੀ ਪਰ ਜਿਹੜਾ ਛੱਜੂ ਦਾ ਚਵਾਰਾ ਸੀ ਉੱਥੋਂ ਦੋ ਵਪਾਰੀ ਜਿਹੜੇ ਉਹ ਬਲਖ ਤੇ ਬੁਖਾਰੇ ਜਾਂਦੇ ਨੇ ਉਹ ਕਈ ਦਿਨ ਲਗਾ ਕੇ ਬਲਖ ਤੇ ਬੁਖਾਰੇ ਘੁੰਮ ਕੇ ਆਉਂਦੇ ਨੇ ਜਦੋਂ ਵਾਪਸ ਛੱਜੂ ਦੇ ਚਵਾਰੇ ਤੇ ਆਉਂਦੇ ਨੇ ਯਾਨੀ ਕਿ ਘਰ ਆਉਂਦੇ ਨੇ ਪਾਕਿਸਤਾਨ ਦੇ ਵਿੱਚ ਆਂਦੇ ਨੇ ਤਾਂ ਉਹਨਾਂ ਦੇ ਮੂੰਹ ਸਹਜ ਹੀ ਨਿਕਲ ਜਾਂਦਾ ਹੈ ਕਿ ਜੋ ਸੁੱਖ ਸਾਨੂੰ ਛੱਜੂ ਦੇ ਚਵਾਰੇ ਦੇ ਵਿੱਚ ਮਿਲਿਆ ਉਹ ਨਾ ਬਲਖਤ ਤੇ ਨਾ ਬੁਖਾਰਾ ਦੇ ਵਿੱਚ ਮਿਲਿਆ ਇਹ ਅਸੀਂ ਆਪਣੇ ਤੇ ਵੀ ਲਾਗੂ ਕਰਕੇ ਦੇਖਿਆ ਅਸੀਂ ਦੁਨੀਆ ਤੇ ਜਿਹੜੇ ਮਰਜੀ ਕੋਨੇ ਤੇ ਚਲੇ ਜਾਈਏ ਜੋ ਇਤਮਨਾਨ ਜੋ ਆਰਾਮ ਜੋ ਸਕੂਨ ਸਾਨੂੰ ਆਪਣੇ ਘਰ ਦੇ ਵਿੱਚ ਆਂਦਾ ਤੇ ਜੋ ਸਕੂਨ ਆਪਣੇ ਬਿਸਤਰੇ ਤੇ ਸੋ ਕੇ ਆਂਦਾ ਉਹ ਬਲਖਤ ਬੁਖਾਰਾ ਵੀ ਨਹੀਂ ਆ ਸਕਦਾ ਉੱਥੋਂ ਇੱਕ ਕਹਾਣੀ ਪ੍ਰਚਲਿਤ ਹੋਈ ਜੋ ਸੁਖਛੱਜੂ ਦੇ ਚਬਾਰੇ ਉਹ ਬਲਖ ਨਾ ਬੁਖਾਰਾ ਹੁਣ ਤੁਹਾਨੂੰ ਵੀ ਪਤਾ ਲੱਗ ਗਿਆ ਕਿ ਛੱਜੂ ਦਾ ਚਬਾਰਾ ਵਾਕਈ ਕੋਈ ਥਾਂ ਹੈ ਕੋਈ ਜਗ੍ਹਾ ਹੈ ਜਿਹੜੀ ਅੱਜ ਵੀ ਲਾਹੌਰ ਦੇ ਵਿੱਚ ਸਥਿਤ ਹੈ ਬਲਖ ਤੇ ਬੁਖਾਰੇ ਅੱਜ ਵੀ ਮੌਜੂਦ ਨੇ ਹਾਂ ਉਹਨਾਂ ਦੇ ਵਿੱਚ ਫਰਕ ਜ਼ਰੂਰ ਆ ਗਿਆ ਬਲਖ ਦੇ ਵਿੱਚ ਬਹੁਤ ਫਰਕ ਆਇਆ ਬੁਖਾਰੇ ਦੇ ਵਿੱਚ ਘੱਟ ਫਰਕ ਆਇਆ ਪਰ ਇਹ ਕਹਾਵਤ ਹੈ ਜਿਹੜੀ ਇਹ ਉਦੋਂ ਤੋਂ ਹੀ ਚਲਦੀ ਆ ਰਹੀ ਹੈ ਔਰ ਅਸੀਂ ਉਮੀਦ ਕਰਦੇ ਹਾਂ ਕਿ ਛੱਜੂ ਦਾ ਚਬਾਰਾ ਇਸੇ ਤਰ੍ਹਾਂ ਜਿਉਂਦਾ ਰਹੇ ਤੇ ਇਹ ਅਖਾਣ ਵੀ ਇਸੇ ਤਰ੍ਹਾਂ ਜਿਉਂਦੇ ਰਹੇ ਸੋ ਹੋਰ ਅਜੀਬ ਦਿਲਚਸਪ ਕisse ਲੈ ਕੇ ਆਂਦਾ ਰਾਂਗਾ ਤਦ ਤੱਕ ਦੇ ਲਈ ਤੁਸੀਂ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਧੰਨਵਾਦ